ਪਿਛਲੇ ਕਈ ਦਿਨਾਂ ਤੋਂ ਇਹ ਖਬਰਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਪੰਜਾਬ ਦੇ ਇੱਕ ਮਹਿਲਾ IAS ਅਧਿਕਾਰੀ ਜਿਹੜੇ ਆ, ਉਹ ਆਪਣੀ ਨੌਕਰੀ ਤੋਂ ਅਸਤੀਫਾ ਦੇ ਸਕਦੇ ਆ ਔਰ ਉਹ ਭਾਜਪਾ ਜੁਆਇਨ ਕਰ ਸਕਦੇ ਆ। ਹੁਣ ਇਹਨਾਂ ਦੇ ਨਾਮ ਦਾ ਜਿਹੜਾ ਲਗਭਗ ਖੁਲਾਸਾ ਹੋ ਗਿਆ। ਇਸ IAS officer ਦਾ ਨਾਮ ਹੈ ਪਰਮਪਾਲ ਕੌਰ ਸਿੱਧੂ ਔਰ ਇਹ ਸਾਬਕਾ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ ਹੋਣਾਂ ਦੇ ਬਹੂ ਨੇ, ਉਹਨਾਂ ਦੀ ਨੂੰਹ ਹੈ। ਇਹ ਇਸ ਵਕਤ Punjab State Industrial Development Corporation ਦੇ ਵਿੱਚ ਬਤੌਰ ਡਾਇਰੈਕਟਰ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਕੱਲ੍ਹ ਜਿਹੜਾ ਸ਼ਾਮੀ ਪੰਜਾਬ ਸਰਕਾਰ ਨੂੰ ਆਪਣਾ ਅਸਤੀਫਾ ਭੇਜ ਦਿੱਤਾ। ਹੁਣ ਕਨਸੋਆ ਇਹ ਨੇ ਕਿ ਜਿਹੜੇ ਪਰਮਪਾਲ ਕੌਰ ਸਿੱਧੂ ਨੇ, ਇਹ ਭਾਜਪਾ ਜੁਆਇਨ ਕਰ ਸਕਦੇ ਆ ਔਰ ਬਠਿੰਡਾ ਲੋਕ ਸਭਾ ਸੀਟ ਤੋਂ ਭਾਜਪਾ ਦੇ ਉਮੀਦਵਾਰ ਵੀ ਹੋ ਸਕਦੇ ਆ, ਕਿਉਂਕਿ ਇਸ ਵਕਤ ਜਿਹੜੀ ਭਾਜਪਾ ਵਾ ਪੰਜਾਬ ਦੇ ਵਿੱਚ ਅਕਾਲੀ ਦਲ ਤੋਂ ਅੱਡ ਹੋ ਕੇ ਚੋਣ ਲੜ ਰਹੀ ਆ, ਇਹ ਸਾਨੂੰ ਸਾਰਿਆਂ ਨੂੰ ਪਤਾ। ਤੇ ਭਾਜਪਾ ਦੇ ਕੋਲ ਕੈਂਡੀਡੇਟਸ ਦੀ ਇਸ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਕਮੀ ਜਿਹੜੀ ਆ, ਉਹ ਸਾਫ਼ ਦਿਖਾਈ ਦੇ ਰਹੀ ਆ। ਉਦਾਹਰਣ ਵਜੋਂ ਅਸੀਂ ਗੱਲ ਕਰ ਲਈਏ, ਰਵਨੀਤ ਸਿੰਘ ਬਿੱਟੂ ਕਾਂਗਰਸ 'ਚ ਹੁੰਦੇ ਸੀ, ਤਿੰਨ ਵਾਰ ਦੇ ਉੱਥੋਂ ਦੇ ਸੰਸਦ ਮੈਂਬਰ ਸੀਗੇ, ਭਾਜਪਾ 'ਚ ਚਲੇ ਜਾਂਦੇ ਆ। ਸੁਸ਼ੀਲ ਕੁਮਾਰ ਰਿੰਕੂ ਕਾਂਗਰਸ 'ਚ ਸੀਗੇ, ਆਮ ਆਦਮੀ ਪਾਰਟੀ ਨੇ ਬਾਈ ਇਲੈਕਸ਼ਨ ਲੜਾਇਆ, ਉਸ ਤੋਂ ਬਾਅਦ ਜਦੋਂ ਹੁਣ 2024 ਦੀ ਟਿਕਟ ਦਿੱਤੀ ਤਾਂ ਭਾਜਪਾ 'ਚ ਚਲੇ ਗਏ। ਸੋ ਇਸੇ ਤਰ੍ਹਾਂ ਪਰਨੀਤ ਕੌਰ, ਪਰਨੀਤ ਕੌਰ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ ਦੇ ਵਾਈਫ ਹੈ, ਕਾਂਗਰਸ 'ਚ ਹੁੰਦੇ ਸੀ, ਚਾਰ ਵਾਰ ਦੇ ਸੰਸਦ ਮੈਂਬਰ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਭਾਜਪਾ 'ਚ ਗਏ, ਉਸ ਤੋਂ ਬਾਅਦ ਪਰਨੀਤ ਕੌਰ ਆ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਵੀ ਜਿਹੜਾ ਭਾਜਪਾ ਜੁਆਇਨ ਕਰ ਲਈ ਆ। ਸੋ ਕਿਤੇ ਨਾ ਕਿਤੇ ਇਦਾਂ ਲੱਗ ਰਿਹਾ ਵੀ ਭਾਜਪਾ ਦੇ ਕੋਲ ਕੈਂਡੀਡੇਟਸ ਦੀ ਕਮੀ ਆ, ਜਿਹੜੀ ਇਸ ਵੇਲੇ ਜੱਗ ਜ਼ਾਹਰ ਹੈ। ਇਸ ਵੇਲੇ ਇਦਾਂ ਲੱਗਦਾ ਵੀ ਭਾਜਪਾ ਨੂੰ ਕਿਤੋਂ ਨਾ ਕਿਤੋਂ ਕੈਂਡੀਡੇਟਸ ਉਧਾਰੇ ਮੰਗਣੇ ਪੈ ਰਹੇ ਆ। ਪਰ ਜਦੋਂ ਇਹ ਕੈਂਡੀਡੇਟਸ ਭਾਜਪਾ ਜੁਆਇਨ ਕਰਦੇ ਆ ਤਾਂ ਉਸ ਵਕਤ ਇਹਨਾਂ ਦੀ ਜਿਹੜੀ ਬੋਲਬਾਣੀ ਆ, ਇਹਨਾਂ ਦੀ ਜਿਹੜੀ ਵਿਚਾਰਧਾਰਾ, ਉਹ ਇਸ ਕਦਰ ਬਦਲ ਜਾਂਦੀ ਆ ਵੀ ਜਿੱਦਾਂ ਭਾਜਪਾ ਤੋਂ ਇਲਾਵਾ ਹੋਰ ਕੋਈ ਪਾਰਟੀ ਦੇਸ਼ ਬਾਰੇ ਸੋਚਦੀ ਨਾ ਹੋਵੇ। ਉਸ ਵਕਤ ਕਹਿਣਗੇ ਵੀ ਜੋ ਨਰਿੰਦਰ ਮੋਦੀ ਦੀਆਂ ਇਸ ਵੇਲੇ ਸਕੀਮਾਂ ਚੱਲ ਰਹੀਆਂ, ਜੋ ਉਹ ਦੇਸ਼ ਨੂੰ ਤਰੱਕੀਆਂ ਦੇ ਰਾਹ ਦੇ ਉੱਤੇ ਲੈ ਕੇ ਜਾ ਸਕਦੇ ਆ ਜਾਂ ਡਿਵੈਲਪਮੈਂਟ ਦੇ ਕੰਮ ਜਿਹੜੇ ਨਰਿੰਦਰ ਮੋਦੀ ਕਰ ਰਿਹਾ, ਨਾ ਤੇ ਕਿਸੇ ਨੇ ਕੀਤੇ ਆ, ਨਾ ਕੋਈ ਕਰ ਸਕਦਾ ਤੇ ਨਾ ਕਦੀ ਮੁਲਕ 'ਚ ਹੋਏ ਹੀ ਆ। ਜਦ ਕਿ ਇਹ ਜਿਹੜੇ ਲੋਕ, ਇਹ ਜਿਹੜੇ ਸਿਆਸਤਦਾਨ, ਆਪਾਂ ਪਰਮਪਾਲ ਕੌਰ ਸਿੱਧੂ ਹੋਣਾਂ ਦੀ ਗੱਲ ਨਹੀਂ ਕਰਦੇ, ਜਿਹੜੇ ਸਿਆਸਤਦਾਨ ਜਿੱਦਾਂ ਰਵਨੀਤ ਬਿੱਟੂ, ਪਰਨੀਤ ਕੌਰ, ਸੁਸ਼ੀਲ ਰਿੰਕੂ, ਇਹਨਾਂ ਨੇ ਲੰਮਾ ਸਮਾਂ ਜਿਹੜਾ ਕਾਂਗਰਸ ਦੇ ਵਿੱਚ ਆਨੰਦ ਲਿਆ ਵੱਡੇ ਅਹੁਦਿਆਂ ਦਾ, ਉਹ 'ਚ ਵਿਧਾਇਕ ਵੀ ਰਹੇ, ਉਹਦੇ 'ਚ ਸੰਸਦ ਮੈਂਬਰ ਵੀ ਰਹੇ, ਪਰ ਹੁਣ ਇਹਨਾਂ ਦਾ ਹਿਰਦੇ ਪਰਿਵਰਤਨ ਰਾਤੋਂ ਰਾਤ ਇਦਾਂ ਹੋ ਰਿਹਾ ਵੀ ਜਿੱਦਾਂ ਕਾਂਗਰਸ ਨੇ ਇੰਨਿਆਂ ਸਾਲਾਂ ਦੇ ਵਿੱਚ ਕੁਝ ਕੀਤਾ ਹੀ ਨਾ ਹੋਵੇ। ਹੁਣ ਜਦੋਂ ਪਰਮਪਾਲ ਕੌਰ ਸਿੱਧੂ ਜੇ ਭਾਜਪਾ 'ਚ ਚਲੇ ਜਾਂਦੇ ਆ, ਕਿਉਂਕਿ ਹਾਲੇ ਤੱਕ ਇਹਨਾਂ ਨੇ ਭਾਜਪਾ ਆਫੀਸ਼ੀਅਲੀ ਜੁਆਇਨ ਨਹੀਂ ਕੀਤੀ, ਹੋ ਇਹ ਵੀ ਸਕਦਾ ਕਿ ਇਹ ਅਕਾਲੀ ਦਲ ਜੁਆਇਨ ਕਰ ਲੈਣ, ਕਿਉਂਕਿ ਸਿਕੰਦਰ ਸਿੰਘ ਮਲੂਕਾ ਜਿਹੜੇ ਆ ਅਕਾਲੀ ਦਲ ਦੇ ਮੁੱਖ ਅਹੁਦੇਦਾਰਾਂ ਦੇ ਵਿੱਚੋਂ ਆ, ਮੇਨ ਜਿਹੜੀ ਉਹਨਾਂ ਦੀ ਕਮੇਟੀ, ਕੋਰ ਕਮੇਟੀ ਆ, ਉਹਦੇ ਵਿੱਚ ਹੈਗੇ ਆ। ਔਰ ਅਗਰ ਇਹ ਅਕਾਲੀ ਦਲ ਵੀ ਜੁਆਇਨ ਕਰ ਲੈਂਦੇ ਆ ਤਾਂ ਅਕਾਲੀ ਦਲ ਦੀ ਜਿਹੜੀ ਟਿਕਟ ਤੋਂ ਇਹ ਸੀਟ ਲੜ ਸਕਦੇ ਆ, ਬਠਿੰਡਾ ਦੀ ਚੋਣ ਇਹ ਲੜ ਸਕਦੇ ਆ, ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਆ ਉਹ ਇਸ ਵਾਰੀ ਲੱਗਦਾ ਵੀ ਬਠਿੰਡਾ ਤੋਂ ਇਲੈਕਸ਼ਨ ਨਹੀਂ ਲੜਨਗੇ, ਜਾਂ ਤਾਂ ਉਹ ਖਡੂਰ ਸਾਹਿਬ ਤੋਂ ਲੜਨਗੇ ਤੇ ਜਾਂ ਫਿਰ ਉਹ ਜਿਹੜਾ ਫਿਰੋਜ਼ਪੁਰ ਤੋਂ ਲੜਨਗੇ। ਖੈਰ, ਹੁਣ ਜਿਹੜੇ ਪਰਮਪਾਲ ਕੌਰ ਆ, ਇਹ ਬਲਾਕ ਡਿਵੈਲਪਮੈਂਟ ਆਫੀਸਰ ਜਿਹੜੇ ਆ ਇਹ ਭਰਤੀ ਹੋਏ ਸੀਗੇ, ਕਿਉਂਕਿ ਅਕਾਲੀਆਂ ਦਾ ਰਾਜ ਰਿਹਾ ਤੇ ਇਹਨਾਂ ਨੂੰ ਤਰੱਕੀਆਂ ਜਿਹੜੀਆਂ ਮਿਲਦੀਆਂ ਗਈਆਂ ਤੇ 2011 ਦੇ ਵਿੱਚ ਇਹ ਪੰਜਾਬ ਕਾਡਰ ਦੇ ਵਿੱਚ IAS promote ਹੋ ਗਏ। 2024 ਅਕਤੂਬਰ, ਯਾਨੀ ਕਿ ਇਸੇ ਸਾਲ ਅਕਤੂਬਰ 'ਚ ਇਹਨਾਂ ਨੇ ਰਿਟਾਇਰ ਹੋਣਾ ਸੀਗਾ ਔਰ ਉਹ ਤੋਂ 7 ਕੁ ਮਹੀਨਾ ਪਹਿਲਾਂ ਇਹਨਾਂ ਨੇ ਆਪਣਾ ਜਿਹੜਾ ਅਸਤੀਫਾ ਦੇ ਦਿੱਤਾ। ਸੋ ਕੁੱਲ ਮਿਲਾ ਕੇ ਅਗਰ ਇਹ ਭਾਜਪਾ 'ਚ ਚਲੇ ਜਾਂਦੇ ਆ, ਜਿਹੜੀ ਆਪਾਂ ਗੱਲ ਕਰ ਰਹੇ ਆ, ਤਾਂ ਭਾਜਪਾ ਕੈਂਡੀਡੇਟਸ ਤਾਂ ਪੂਰੇ ਕਰ ਲਏਗੀ, ਪਰ ਵਿਨਿੰਗ ਫੈਕਟਰ ਜਿਹੜਾ, ਕਿਉਂਕਿ ਪੰਜਾਬ ਦੇ ਵਿੱਚ ਭਾਜਪਾ ਦਾ ਕਿਸਾਨ ਵਿਰੋਧ ਕਰ ਰਹੇ ਆ। ਕਿਸਾਨਾਂ ਨੇ ਤਾਂ ਪਿੰਡਾਂ ਦੇ ਬਾਹਰ ਬੋਰਡ ਲਿਖ ਕੇ ਲਗਾ ਦਿੱਤੇ ਆ ਵੀ ਭਾਜਪਾ ਦਾ ਉਮੀਦਵਾਰ ਜਿਹੜਾ ਸਾਡੇ ਪਿੰਡ ਦੇ ਵਿੱਚ ਵੋਟ ਮੰਗਣ ਨਾ ਆਵੇ। ਉਹਦਾ ਸਿੰਪਲ ਜਿਹਾ ਕਾਰਨ ਆ ਕਿ ਜਦੋਂ ਭਾਜਪਾ ਦੀ ਸਰਕਾਰ ਤਿੰਨ ਕਾਲੇ ਖੇਤੀ ਕਾਨੂੰਨ ਲੈ ਕੇ ਆਈ ਸੀਗੀ, ਉਹ ਤੋਂ ਬਾਅਦ ਕਿਸਾਨਾਂ ਨੇ ਜਿਹੜਾ ਧਰਨਾ ਦਿੱਤਾ ਔਰ ਹਾਲ ਹੀ ਦੇ ਵਿੱਚ ਜੋ ਸ਼ੰਭੂ ਬਾਰਡਰ ਤੇ ਹੋਇਆ, ਸ਼ੁਭਕਰਨ ਸਿੰਘ ਦੇ ਨਾਲ ਹੋਇਆ, ਪ੍ਰੀਤਪਾਲ ਸਿੰਘ ਦੇ ਨਾਲ ਹੋਇਆ, ਉਹ ਸਾਨੂੰ ਸਾਰਿਆਂ ਨੂੰ ਪਤਾ। ਸੋ ਅਗਰ ਭਾਜਪਾ ਇਹ ਲੀਡਰ ਜੁਆਇਨ ਵੀ ਕਰ ਰਿਹਾ ਤੇ ਰਾਹ ਇੰਨਾ ਸੌਖਾ ਨਹੀਂ ਹੈਗਾ। ਇੱਦਾਂ ਨਹੀਂ ਵੀ ਠੀਕ ਹੈ ਕਿ ਸੈਂਟਰ ਦੇ ਵਿੱਚ ਮੋਦੀ ਸਾਹਿਬ ਇਸ ਵੇਲੇ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਪਾਰਟੀ ਦੀ ਅਗਵਾਈ ਕਰ ਰਹੇ ਨੇ, ਨਾਲ ਉਹਨਾਂ ਦੇ ਅਮਿਤ ਸ਼ਾਹ ਨੇ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਵੀ ਨੇ। ਸੋ ਕਿਤੇ ਨਾ ਕਿਤੇ ਇੰਨਾ ਸੌਖਾ ਰਾਹ ਨਹੀਂ ਹੈਗਾ ਕਿ ਆਪਾਂ ਭਾਜਪਾ ਜੁਆਇਨ ਕਰ ਲਈ, ਸਾਨੂੰ ਭਾਜਪਾ ਨੇ ਟਿਕਟ ਦੇ ਦਿੱਤੀ ਤੇ ਅਸੀਂ ਜਿਹੜਾ ਜਿੱਤ ਜਾਵਾਂਗੇ। ਇਸ ਵੇਲੇ ਜਿਹੜੀ ਆ ਫਰੀਦਕੋਟ ਦਾ ਵੀ ਆਪਾਂ ਜੇ ਗੱਲ ਕਰੀਏ, ਜਿੱਥੇ ਇਸ ਵੇਲੇ ਹੰਸਰਾਜ ਹੰਸ ਹੋਣੀ ਉਮੀਦਵਾਰ ਆ, ਗੱਲ ਉੱਥੇ ਵੀ ਕੋਈ ਸੌਖੀ ਨਹੀਂ ਬਣ ਰਹੀ ਐਡੀ ਵੀ ਲੱਗੇ ਕਿ ਠੀਕ ਆ, ਹੰਸਰਾਜ ਹੰਸ ਤਾਂ ਦਿੱਲੀ ਦੇ ਵਿੱਚ ਸੰਸਦ ਮੈਂਬਰ ਸੀਗੇ, ਹੁਣ ਇੱਥੇ ਆ ਗਏ ਆ ਤੇ ਇਹ ਜਿਹੜਾ ਵਾ ਇਹ ਸੀਟ ਕੱਢ ਲੈਣਗੇ। ਇਸ ਵੇਲੇ ਹਰ ਸੀਟ ਦੇ ਉੱਤੇ ਫਸਵਾਂ ਮੁਕਾਬਲਾ। ਸੋ ਖੈਰ, ਪਰਮਪਾਲ ਕੌਰ ਸਿੱਧੂ ਜਿਹੜੇ IAS Punjab ਦੇ ਵਿੱਚ ਸੀਗੇ, Punjab State Industrial Development Corporation ਦੇ ਵਿੱਚ ਬਤੌਰ ਡਾਇਰੈਕਟਰ ਜੌਬ ਕਰ ਰਹੇ ਸੀ, ਇਹਨਾਂ ਨੇ ਆਪਣੀ ਜਿਹੜੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਤੇ ਕਨਸੋਆਂ ਇਹ ਨੇ ਕਿ ਇਹ ਭਾਜਪਾ ਜੁਆਇਨ ਕਰ ਲੈਣਗੇ ਅੱਜ ਭਲਕੇ ਔਰ ਭਾਜਪਾ ਇਹਨਾਂ ਨੂੰ ਬਠਿੰਡਾ ਦੀ ਸੀਟ ਤੋਂ ਜਿਹੜਾ ਵਾ ਉਮੀਦਵਾਰ ਐਲਾਨ ਸਕਦੀ ਆ। ਪਰ ਜੇ ਇਹਨਾਂ ਨੂੰ ਉਮੀਦਵਾਰ ਐਲਾਨਿਆ ਜਾਂਦਾ, ਸਵਾਲ ਇੱਕ ਹੋਰ ਖੜਾ ਹੁੰਦਾ ਫਿਰ। ਸਿਕੰਦਰ ਸਿੰਘ ਮਲੂਕਾ ਜਿਹੜੇ ਇਸ ਵੇਲੇ ਅਕਾਲੀ ਦਲ ਦੇ ਵਿੱਚ ਨੇ, ਅਕਾਲੀ ਦਲ ਦੇ ਵੱਡੇ ਅਹੁਦਿਆਂ ਤੇ ਨੇ, ਇਹਨਾਂ ਦੇ ਵਿੱਚ ਕਨਫਲਿਕਟ ਨਹੀਂ ਪੈਦਾ ਹੋਏਗਾ? ਕਿਉਂਕਿ ਇਸ ਵੇਲੇ ਅਕਾਲੀ ਦਲ ਬਾਦਲ ਜਿਹੜਾ ਇਹ ਤਾਂ ਭਾਜਪਾ ਤੋਂ ਅੱਡ ਹੋ ਕੇ ਚੋਣ ਲੜ ਰਿਹਾ। ਸੋ ਕਿਤੇ ਨਾ ਕਿਤੇ ਜਿਹੜਾ ਮਾਹੌਲ ਹੈ ਪੰਜਾਬ ਦੇ ਵਿੱਚ, ਜਿਹੜੀ ਇਹ ਚੋਣ ਦੀ ਲੜਾਈ ਆ, ਜਿਹੜੀ ਇਲੈਕਸ਼ਨ ਦੀ ਇਸ ਵੇਲੇ ਫਾਈਟ ਹੋਣੀ ਆ, ਇਹ ਕਿਤੇ ਨਾ ਕਿਤੇ ਚੌਕੋਨੀ ਪੰਜਕੋਨੀ ਕਹਿ ਸਕਦੇ ਆ, ਇਹ ਹੋਣ ਜਾ ਰਹੀ ਆ। ਸੋ ਦੇਖਦੇ ਆ ਕਿ ਹੁਣ ਇਹ ਪਰਮਪਾਲ ਕੌਰ ਸਿੱਧੂ, ਜਿਨ੍ਹਾਂ ਨੇ ਹੁਣ ਆਪਣਾ ਅਸਤੀਫਾ ਸੌਂਪ ਦਿੱਤਾ ਵਾ, ਇਹ ਹੁਣ ਚੋਣ ਅਖਾੜੇ ਦੇ ਵਿੱਚ ਉਤਰਨਗੇ, ਆਪਣਾ ਨਵਾਂ ਸਿਆਸੀ ਸਫ਼ਰ ਜਿਹੜਾ ਬਤੌਰ ਇੱਕ ਉਮੀਦਵਾਰ ਸ਼ੁਰੂ ਕਰਦੇ ਆ, ਪਾਰਟੀ ਵਰਕਰ ਸ਼ੁਰੂ ਕਰਦੇ ਆ। ਖੈਰ, ਸ਼ੁਰੂ ਤਾਂ ਇਹ ਬਤੌਰ ਉਮੀਦਵਾਰ ਹੀ ਕਰਨਗੇ, ਕਿਉਂਕਿ ਇੱਕ ਜਿਹੜਾ ਇਸ ਲੈਵਲ ਦਾ ਆਫੀਸਰ ਹੁੰਦਾ ਉਹਨੂੰ ਪਾਰਟੀ ਜੁਆਇਨ ਕਰਾ ਕੇ ਬਤੌਰ ਵਰਕਰ ਤੇ ਕੰਮ ਕਰਾਉਣੋਂ ਰਹੀ। ਇਹਨਾਂ ਨੂੰ ਕਿਤੇ ਨਾ ਕਿਤੋਂ ਟਿਕਟ ਜ਼ਰੂਰ ਮਿਲੇਗੀ ਔਰ ਜਿਹੜਾ ਜ਼ਿਆਦਾ ਕਨਸੋਆਂ ਜਾਂ ਜ਼ਿਆਦਾ ਅੰਦਾਜ਼ੇ ਇਹੀ ਲਗਾਏ ਜਾ ਰਹੇ ਆ ਕਿ ਬਠਿੰਡਾ ਲੋਕ ਸਭਾ ਸੀਟ ਜਿਹੜੀ ਆ ਉੱਥੋਂ ਇਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਏਗਾ। ਇਹ ਜਿਹੜਾ ਫਿਰ ਇਹ ਵਿਨਿੰਗ ਕੈਂਡੀਡੇਟ ਸਾਬਤ ਹੁੰਦੇ ਆ ਕਿ ਨਹੀਂ ਹੁੰਦੇ, ਕਿਉਂਕਿ ਭਾਜਪਾ ਦੀ ਅੱਖ ਇਸ ਵੇਲੇ ਉਹਨਾਂ ਉਮੀਦਵਾਰਾਂ ਤੇ, ਉਹਨਾਂ ਆਫੀਸਰਸ ਦੇ ਉੱਪਰ ਹੈਗੀ ਆ ਜਿਹੜੇ ਪੰਜਾਬ ਦੇ ਨਾਲ ਸੰਬੰਧ ਰੱਖਦੇ ਆ, ਪੰਜਾਬ ਦੀਆਂ ਜਿਹੜੀਆਂ ਜੜ੍ਹਾਂ ਦੇ ਨਾਲ ਜੁੜੇ ਹੋਏ ਆ, ਉਹਨਾਂ ਦਾ ਇੱਕ ਅੱਛਾ ਆਧਾਰ ਆ। ਭਾਜਪਾ ਇਸ ਵੇਲੇ ਬਹੁਤ ਬਖੂਬ ਜਾਣਦੀ ਆ ਇਹਨਾਂ ਨੂੰ ਇਨਕੈਸ਼ ਕਿਵੇਂ ਕਰਨਾ, ਇਹਨਾਂ ਨੂੰ ਜਿਹੜਾ ਵੋਟਾਂ 'ਚ ਤਬਦੀਲ ਕਿਵੇਂ ਕਰਨਾ। ਸੋ ਸ਼ਾਇਦ ਲੱਗਦਾ ਵੀ ਇਸੇ ਦੇ ਮੱਦੇਨਜ਼ਰ ਪਰਮਪਾਲ ਕੌਰ ਸਿੱਧੂ ਹੁਣਾਂ ਨੇ ਵੀ ਅਸਤੀਫਾ ਦਿੱਤਾ। ਦੇਖਦੇ ਹਾਂ ਹੁਣ ਇਹ ਕਿਹੜੀ ਪਾਰਟੀ ਦੇ ਵਿੱਚ ਜਾਂਦੇ ਆ ਔਰ ਕਿਹੜੀ ਪਾਰਟੀ ਤੋਂ ਇਹ ਲੋਕ ਸਭਾ ਚੋਣ ਲੜਦੇ ਆ।
Subscribe to One India channel and never miss an update.